ਲੜਕੀਆਂ ਲਈ ਵੱਡੀ ਸਕੀਮ ਹੋਈ ਸ਼ੁਰੂ, ਸਿੱਧੇ ਖਾਤਿਆਂ ਦੇ ਵਿੱਚ ਆਉਣਗੇ ਪੈਸੇ। ਕਿਹੜੇ-ਕਿਹੜੇ ਦਸਤਾਵੇਜ਼ ਲੱਗਣਗੇ, ਇੱਕ ਇੱਕ ਲੱਖ ਰੁਪਏ ਮਿਲਣਗੇ, ਇੱਕ ਇੱਕ ਲੱਖ ਰੁਪਏ ਤੱਕ ਦਾ ਲਾਭ ਮਿਲੇਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਗੁਜ਼ਾਰਿਸ਼ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਸ ਸੰਬੰਧੀ ਹੋਰ ਸਕੀਮਾਂ ਦੀਆਂ ਜਾਣਕਾਰੀਆਂ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ। ਤਾਂ ਸਰਕਾਰ ਦੁਆਰਾ ਇਹ ਜਿਹੜੀ ਸਕੀਮ ਖਾਸ ਤੌਰ ਤੇ ਲੜਕੀਆਂ ਲਈ ਚਲਾਈ ਜਾ ਰਹੀ ਹੈ ਤੇ ਵੱਧ ਤੋਂ ਵੱਧ ਲਾਭ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ ਹੈ। ਤਾਂ ਕਿਹੜੇ-ਕਿਹੜੇ ਦਸਤਾਵੇਜ਼ ਲੱਗਣਗੇ, ਤਾਂ ਤੁਸੀਂ ਦੇਖ ਸਕਦੇ ਹੋ, ਦੋ ਧੀਆਂ ਹੋਣ ਤੇ ਇੱਕ ਲੱਖ ਰੁਪਈਆ, ਇੱਕ ਧੀ ਲਈ ਪੰਜਾਹ ਹਜ਼ਾਰ ਰੁਪਏ ਦੇ ਰਹੀ ਹੈ ਸਰਕਾਰ। ਜਾਣੋ ਕਿਵੇਂ ਕਰਨਾ ਹੈ ਅਪਲਾਈ, ਕਿਸ ਤਰੀਕੇ ਨਾਲ ਤੁਸੀਂ ਇਸ ਦਾ ਲਾਭ ਜਿਹੜਾ ਉਠਾ ਸਕਦੇ ਹੋ। ਭਾਰਤ ਸਰਕਾਰ ਵੱਲੋਂ ਧੀਆਂ ਲਈ ਕਈ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਸਰਕਾਰ ਉਹਨਾਂ ਦੀ ਪੜ੍ਹਾਈ ਤੋਂ ਲੈ ਕੇ ਵਿਆਹ ਤੱਕ ਹਰ ਤਰ੍ਹਾਂ ਦੀ ਮਦਦ ਕਰ ਰਹੀ ਹੈ। ਇਸ ਦੌਰਾਨ ਇੱਕ ਹੋਰ ਸਕੀਮ ਚਲਾਈ ਜਾ ਰਹੀ ਹੈ ਜਿਸ ਦਾ ਨਾਂ ਮੁੱਖ ਮੰਤਰੀ ਉਥਾਨ ਯੋਜਨਾ ਹੈ, ਜੋ ਕਿ ਤੁਸੀਂ ਇਸ ਸਕੀਮ ਦਾ ਲਾਭ ਕਿਵੇਂ ਲੈ ਸਕਦੇ ਹੋ, ਉਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਦੇਖ ਸਕਦੇ ਹੋ, ਭਾਰਤ ਸਰਕਾਰ ਦੇ ਵੱਲੋਂ ਕਈ ਸਕੀਮਾਂ ਜਿਹੜੀਆਂ ਨੇ ਚਲਾਈਆਂ ਜਾ ਰਹੀਆਂ ਨੇ ਤੇ ਖਾਸ ਤੌਰ ਤੇ ਇਹ ਜਿਹੜੀ ਸਕੀਮ ਹੈ ਮਹਿਲਾਵਾਂ ਯਾਨੀ ਕਿ ਧੀ ਲੜਕੀਆਂ ਲਈ ਜਿਹੜੀ ਸਰਕਾਰ ਦੇ ਵੱਲੋਂ ਚਲਾਈ ਗਈ ਹੈ ਤੇ ਵੱਧ ਤੋਂ ਵੱਧ ਲਾਭ ਦਿੱਤਾ ਜਾ ਰਿਹਾ। ਇੱਕ ਧੀ ਹੋਣ ਤੇ ਪੰਜਾਹ ਹਜ਼ਾਰ ਰੁਪਏ ਤੇ ਦੋ ਧੀਆਂ ਹੋਣ ਤੇ ਇੱਕ ਲੱਖ ਰੁਪਏ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਹੈ। ਜਨਮ ਤੇ ਮਿਲਦੇ ਹਨ ਦੋ ਹਜ਼ਾਰ ਰੁਪਏ। ਇਸ ਸਕੀਮ ਤਹਿਤ ਬੱਚੀ ਦੇ ਜਨਮ ਤੋਂ ਲੈ ਕੇ ਉਸ ਦੀ ਪੜ੍ਹਾਈ ਤੱਕ ਦਾ ਖਰਚਾ ਸਰਕਾਰ ਚੁੱਕਦੀ ਹੈ। ਇਸ ਵਿੱਚ ਬੇਟੀ ਦੇ ਜਨਮ ਤੇ ਮਾਪਿਆਂ ਨੂੰ ਖਰਚਾ ਸਰਕਾਰ ਦਿੰਦੀ ਹੈ। ਦੋ ਹਜ਼ਾਰ ਰੁਪਏ ਦੀ ਪਹਿਲੀ ਕਿਸ਼ਤ ਹੁੰਦੀ ਹੈ ਜਨਮ ਸਮੇਂ। ਜਦੋਂ ਬੇਟੀ ਸਾਲ ਦੀ ਹੋ ਜਾਂਦੀ ਹੈ ਤਾਂ ਉਸ ਨੂੰ ਆਧਾਰ ਕਾਰਡ ਰਜਿਸਟਰ ਤੋਂ ਬਾਅਦ ਇੱਕ ਹਜ਼ਾਰ ਰੁਪਏ ਦੀ ਕਿਸ਼ਤ ਮਿਲਦੀ ਹੈ। ਜੇਕਰ ਦੋ ਧੀਆਂ ਹਨ ਤਾਂ ਸਰਕਾਰ ਵੱਲੋਂ ਦੋ ਸਾਲਾਂ ਬਾਅਦ ਦੋ ਹਜ਼ਾਰ ਰੁਪਏ ਦਾ ਲਾਭ ਦਿੱਤਾ ਜਾਂਦਾ ਹੈ। ਤਾਂ ਦੇਖ ਸਕਦੇ ਹੋ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਸਰਕਾਰ ਦੇ ਵੱਲੋਂ ਜਿਹੜੀ ਇਹ ਯੋਜਨਾ ਜਿਹੜੀ ਖਾਸ ਤੌਰ ਤੇ ਲੜਕੀਆਂ ਲਈ ਚਲਾਈ ਜਾ ਰਹੀ ਹੈ, ਇਸ ਦੇ ਵਿੱਚ ਦਸਤਾਵੇਜ਼ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਬਹੁਤ ਹੀ ਜ਼ਰੂਰੀ ਹੈ, ਪਛਾਣ ਪੱਤਰ, ਜਨਮ ਸਰਟੀਫਿਕੇਟ, ਆਮਦਨ ਸਰਟੀਫਿਕੇਟ। ਦੱਸ ਦਈਏ ਕਿ ਜਦੋਂ ਬੇਟੀ ਦਾ ਦਾਖਲਾ ਹੁੰਦਾ ਹੈ ਤਾਂ ਸਰਕਾਰ ਨੌਵੀਂ, ਤਾਂ ਦੇਖ ਸਕਦੇ ਹੋ, ਸਰਕਾਰ ਨੌਵੀਂ ਜਮਾਤ 'ਚ ਪੜ੍ਹਾਈ ਦੌਰਾਨ ਕੁਝ ਪੈਸੇ ਦਿੰਦੀਆਂ ਹਨ। ਤਾਂ ਇਸ ਸਕੀਮ ਦਾ ਲਾਭ ਕੌਣ ਲੈ ਸਕਦਾ ਹਨ? ਇਸ ਸਕੀਮ ਦੇ ਇਸ ਇਹ ਸਕੀਮ ਦਾ ਲਾਭ ਬਿਹਾਰ ਦੇ ਸਥਾਈ ਨਿਵਾਸੀਆਂ ਨੂੰ ਹੀ ਮਿਲੇਗਾ। ਬਿਹਾਰ ਦੇ ਵਿੱਚ ਇਹ ਸਕੀਮ ਜਿਹੜੀ ਚੱਲ ਰਹੀ ਹੈ, ਇੱਕ ਪਰਿਵਾਰ ਵਿੱਚ ਵੱਧ ਤੋਂ ਵੱਧ ਦੋ ਧੀਆਂ ਨੂੰ ਹੀ ਇਸ ਸਕੀਮ ਦਾ ਲਾਭ ਮਿਲੇਗਾ। ਪਰਿਵਾਰ ਵਿੱਚ ਕੋਈ ਵੀ ਸਰਕਾਰੀ ਨੌਕਰੀ ਕਰਦਾ ਨਾ ਹੋਵੇ। ਇਹ ਲਾਭ ਵਿਆਹ ਦੇ ਮਾਮਲੇ ਵਿੱਚ ਨਹੀਂ ਦਿੱਤਾ ਜਾਵੇਗਾ। ਤਾਂ ਦੇਖ ਸਕਦੇ ਹੋ ਕਿਹੜੇ ਕਿਹੜੇ ਦਸਤਾਵੇਜ਼ ਲੱਗਣਗੇ, ਉਸ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਕਿਹੜੇ ਕਿਹੜੇ ਦਸਤਾਵੇਜ਼ ਲੱਗਣਗੇ? ਮਾਪਿਆਂ ਦਾ ਵੋਟਰ I D card, ਜਨਮ ਪ੍ਰਮਾਣ ਪੱਤਰ, ਬਾਰ੍ਹਵੀਂ ਦੀ ਮਾਰਕਸ਼ੀਟ, ਪਾਸਪੋਰਟ ਸਾਈਜ਼ ਆਕਾਰ ਦੀਆਂ ਫੋਟੋਆਂ, ਆਧਾਰ ਕਾਰਡ। ਇਹ ਦਸਤਾਵੇਜ਼ ਹੋਣੇ ਤੁਹਾਡੇ ਕੋਲ ਬਹੁਤ ਹੀ ਜ਼ਰੂਰੀ ਨੇ, ਜਿਹੜੇ ਦਸਤਾਵੇਜ਼ ਇਸ ਦੇ ਵਿੱਚ ਲੱਗਣਗੇ। ਅਰਜ਼ੀ ਕਿਵੇਂ ਦੇਣੀ ਹੈ? ਬਿਹਾਰ ਸਰਕਾਰ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਸਕੀਮ ਦਾ ਨਾਮ ਲੈ ਕੇ ਇਸ ਸਕੀਮ ਦੇ ਫਾਰਮ ਭਰ ਸਕਦੇ ਹੋ। ਤਾਂ ਇਸ ਸੰਬੰਧੀ ਹੋਰ ਸਕੀਮਾਂ ਦੀ ਜਾਣਕਾਰੀ ਲੈਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।